6 ਅਗਸਤ 1945 ਨੂੰ ਸਵੇਰੇ 7 ਵਜੇ ਜਾਪਾਨੀ ਰਡਾਰਾਂ ਨੇ ਦੱਖਣ ਤੋਂ ਆ ਰਹੇ ਅਮਰੀਕੀ ਜਹਾਜ਼ਾਂ ਨੂੰ ਦੇਖ ਲਿਆ। ਚੇਤਾਵਨੀ ਦੇ ਸਾਇਰਨ ਵੱਜੇ ਅਤੇ ਪੂਰੇ ਜਾਪਾਨ ਵਿੱਚ ਰੇਡੀਓ ਪ੍ਰੋਗਰਾਮ ਰੋਕ ਦਿੱਤੇ ਗਏ। ਜਾਪਾਨ ਵਿੱਚ ਉਸ ਵੇਲੇ ਤੱਕ ਪੈਟਰੋਲ ਦੀਆਂ ਕੀਮਤਾਂ ਇੰਨੀਆਂ ਜ਼ਿਆਦਾ ਹੋ ਚੁੱਕੀਆਂ ਸਨ ਕਿ ਉਹਨਾਂ ਜਹਾਜ਼ਾਂ ਨੂੰ ਰੋਕਣ ਲਈ ਕੋਈ ਜਾਪਾਨੀ ਜਹਾਜ਼ ਨਹੀਂ ਭੇਜਿਆ ਗਿਆ। 8 ਵਜਦੇ ਵਜਦੇ ਚੇਤਾਵਨੀ ਹਟਾ ਦਿੱਤੀ ਗਈ ਅਤੇ ਰੇਡੀਓ ਪ੍ਰੋਗਰਾਮ ਮੁੜ ਸ਼ੁਰੂ ਹੋ ਗਏ। 8:09 ਤੇ ਅਮਰੀਕੀ ਏਅਰ ਫੋਰਸ ਦੇ ਕਰਨਲ ਪੌਲ ਟਿਬੇਟਸ ਨੇ ਆਪਣੇ B-29 ਜਹਾਜ਼ ਐਨੋਲਾ ਗੇ ਦੇ ਇੰਟਰਕੌਮ ਤੇ ਐਲਾਨ ਕੀਤਾ, "ਸਾਰੇ ਆਪਣੇ ਗੋਗਲਸ ਲਗਾ ਲਓ ਅਤੇ ਆਪਣੇ ਮੱਥੇ ਤੇ ਟਿਕਾ ਲਓ।" ਜਹਾਜ਼ ਦੀ ਬੈਲੀ ਵਿੱਚ 3.5 ਮੀਟਰ ਲੰਬਾ, 4 ਟਨ ਵਜ਼ਨ ਦਾ ਨੀਲਾ ਅਤੇ ਚਿੱਟਾ ਐਟਮ ਬੰਬ ਲਿਟਲ ਬੁਆਏ ਰੱਖਿਆ ਹੋਇਆ ਸੀ। ਐਨੋਲਾ ਗੇ ਦੇ ਸੱਜੇ ਪਾਸੇ 10 ਮੀਟਰ ਦੀ ਦੂਰੀ ਤੇ 1 ਕਿਲੋਮੀਟਰ ਪਿੱਛੇ ਇੱਕ ਦੂਸਰਾ B-29 ਜਹਾਜ਼ ਗ੍ਰੇਟ ਆਰਟਿਸਟ ਉੱਡ ਰਿਹਾ ਸੀ। ਇੱਕ ਤੀਜਾ ਬੰਬ ਗਿਰਾਉਣ ਵਾਲਾ ਜਹਾਜ਼ ਵੀ ਸੀ, ਜਿਸ ਨੂੰ ਜਾਰਜ ਮਾਰਕੁਆਰਡ ਉਡਾ ਰਹੇ ਸੀ। ਉਹਨਾਂ ਦੀ ਜ਼ਿੰਮੇਵਾਰੀ ਸਿਰਫ ਤਸਵੀਰਾਂ ਲੈਣ ਦੀ ਸੀ। ਠੀਕ 8:13 ਤੇ ਐਨੋਲਾ ਗੇ ਦੇ ਬੰਬਾਰਡੀਅਰ ਮੇਜਰ ਟਾਮਸ ਫਰੇਬੀ ਦੇ ਹੈੱਡਫੋਨ ਤੇ ਕਰਨਲ ਪੌਲ ਟਿਬੇਟਸ ਦਾ ਸੰਦੇਸ਼ ਸੁਣਾਈ ਦਿੱਤਾ, "It is all yours." ਫਿਰ ਉਹਨਾਂ ਨੇ ਇੰਟਰਕੌਮ ਤੇ